ਸ਼ਨੀਵਾਰ ਨੂੰ ਹੋਇਆ ਹੈ। ਅਸੀਂ ਮਤਲਬ ਰੋਪੜ ਤੋਂ ਚੱਲੇ ਹਾਂ ਕੀਰਤਪੁਰ ਸਾਹਿਬ ਲਈ। ਭਰਤਗੜ੍ਹ ਗੁਰਦੁਆਰਾ ਸਾਹਿਬ ਕ੍ਰੋਸ ਕਰਕੇ ਮਤਲਬ ਅਸੀਂ ਅੱਗੇ ਮਤਲਬ ਸਾਈਡ 'ਤੇ ਬੈਠੇ ਸੀਗੇ, ਆਪਣਾ ਪਾਣੀ ਵਗੈਰਾ ਪੀ ਰਹੇ ਸੀ, ਸਾਰੇ ਮੁੰਡੇ ਰੈਸਟ ਕਰ ਰਹੇ ਸੀਗੇ ਤੇ ਉਹ ਪਿੱਛੋਂ ਲਿਆ ਕੇ ਉਹਨੇ ਫੁੱਲ ਸਪੀਡ ਤੇ ਗੱਡੀ ਪਾਲਕੀ ਦੇ ਵਿੱਚ ਮਾਰੀ। ਉਹ ਪਾਲਕੀ ਸਾਰੀ ਮੁੰਡਿਆਂ ਦੇ ਉੱਪਰ।
ਬੰਦਾ ਕੌਣ ਸੀਗੇ, ਪਤਾ ਲੱਗਿਆ ਕੁਛ?
ਉਹ ਉਹਦੀ ਪੰਜਾਬ ਪੁਲਿਸ ਦੀ ਡਰੈਸ ਪਾਈ ਹੋਈ ਸੀਗੀ ਜੀ, ਡਰੈਸ ਦੇ ਵਿੱਚ ਹੀ ਸੀਗਾ ਜੀ ਬੰਦਾ ਉਹ।
ਬੰਦੇ ਨੇ ਕੋਈ ਨਸ਼ਾ ਨਸ਼ਾ ਕੀਤਾ? ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਉਹ ਬੰਦੇ ਨੂੰ ਪਕੜਿਆ ਜਾਵੇ ਜੀ, ਉਹ 'ਤੇ ਵੱਧ ਤੋਂ ਵੱਧ ਧਾਰਾਵਾਂ ਲਾਈਆਂ ਜਾਣ, ਉਹਨੂੰ ਜੇਲ੍ਹ ਦੇ ਵਿੱਚ ਦਿੱਤਾ ਜਾਵੇ।
ਇੱਕ ਐਕਸੀਡੈਂਟ ਹੋਇਆ ਜੀ ਜਿਹੜਾ ਨੈਣਾ ਦੇਵੀ ਜਾਂਦੇ ਹੋਏ ਰਸਤੇ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ। ਅੱਜ ਅਸੀਂ ਨਾਭੇ ਪਹੁੰਚੇ ਹਾਂ। ਸਾਨੂੰ ਪਤਾ ਲੱਗਿਆ ਸੀ ਕਿ ਇੱਥੋਂ ਪਿਛਲੇ 20-25 ਸਾਲ ਤੋਂ ਨੈਣਾ ਦੇਵੀ ਮਾਤਾ ਦੇ ਭਗਤਾਂ ਦਾ ਜੱਥਾ ਪਾਲਕੀ ਸਾਹਿਬ ਲੈ ਕੇ ਮਾਤਾ ਦੇ ਜਾਂਦਾ। ਇਸ ਵਾਰ 31 ਜੁਲਾਈ ਨੂੰ ਇਹ ਲੋਕ ਨਾਭਾ ਤੋਂ ਚੱਲੇ ਸੀ। ਨਾਈਟ ਸਟੇ ਇਹਨਾਂ ਨੇ ਰੋਪੜ ਕੀਤੀ। ਉੱਥੇ ਭਰਤਗੜ੍ਹ ਦੇ ਕੋਲੇ ਕਹਿੰਦਾ ਸਵੇਰੇ ਜਦੋਂ ਇਹ ਜਾਣ ਦੀ ਤਿਆਰੀ ਕਰ ਰਹੇ ਸੀ ਤਾਂ ਇੱਕ ਕਾਰ, ਸਵਿਫਟ ਕਾਰ, ਜੋ ਦੱਸਦੇ ਆ ਕਿ ਪੁਲਿਸ ਮੁਲਾਜ਼ਮ ਸੀ, ਐਸਆਈ ਸੀ, ਬਹੁਤ ਬੁਰੀ ਤਰ੍ਹਾਂ ਨਸ਼ੇ ਦੇ ਵਿੱਚ ਸੀ। ਉਸਨੇ ਇਹਨਾਂ ਦੇ ਬੈਠਿਆਂ ਦੇ ਉੱਪਰ ਆ ਕੇ ਚੜ੍ਹਾਤੀ, ਜਿਹਦੇ ਨਾਲ ਇਹ ਬੁਰੀ ਤਰ੍ਹਾਂ ਚਾਰ ਲੋਕ ਜ਼ਖਮੀ ਹੋਏ ਨੇ। ਇਹਨਾਂ ਦੀ ਖਬਰ ਲੈਣ ਲਈ ਅਸੀਂ ਆਏ ਹਾਂ। ਅਸੀਂ ਪੰਜਾਬ ਸਰਕਾਰ ਤੋਂ, ਡੀਜੀਪੀ ਪੰਜਾਬ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦਾ ਪ੍ਰੋਪਰ ਇਲਾਜ ਜਿਹੜਾ ਸਰਕਾਰ ਆਪਣੇ ਖਰਚੇ ਦੇ ਉੱਪਰ ਕਰਾਵੇ ਤੇ ਜਿਹੜਾ ਬੰਦਾ ਮੁਲਜ਼ਮ ਹੈ ਉਸ ਤੇ 295 ਦਾ ਪਰਚਾ ਵੀ ਨਾਲ ਧਾਰਾ ਐਡ ਕੀਤੀ ਜਾਵੇ, ਜਿਹੜਾ ਪਰਚਾ ਦਰਜ ਕੀਤਾ ਹੈ, ਕਿਉਂਕਿ ਉਸਨੇ ਮਾਤਾ ਦੀ ਜੋਤ ਨੂੰ ਅਖੰਡ ਕੀਤਾ ਤੇ ਪਾਲਕੀ ਸਾਹਿਬ ਨੂੰ ਬਹੁਤ ਨੁਕਸਾਨ ਪਹੁੰਚਾਇਆ। ਤੇ ਮੇਨ ਮੰਗ ਮੇਰੀ ਇਹੀ ਹੈ, ਕਹਿੰਦਾ ਵੀ ਹਲੇ ਤੱਕ ਕੋਈ ਵੀ ਪ੍ਰਸ਼ਾਸਨ ਜਾਂ ਸਰਕਾਰ ਜਾਂ ਜਿਹੜਾ ਬੰਦੇ ਨੇ ਕਹਿੰਦਾ ਐਕਸੀਡੈਂਟ ਕੀਤਾ, ਉਹ ਇਹਨਾਂ ਨੂੰ ਪੁੱਛਣ ਨਹੀਂ ਆਇਆ ਕਿ ਇਹਨਾਂ ਦੀ ਕਹਿੰਦਾ ਘਰੇਲੂ ਹਾਲਾਤ ਨੂੰ ਦੇਖਦੇ ਹੋਏ, ਹਾਂਜੀ, ਇਹਨਾਂ ਦੀ ਕਹਿੰਦਾ ਆਰਥਿਕ ਤੌਰ ਦੇ ਉੱਪਰ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ। ਇਹਨਾਂ ਦਾ ਟੋਟਲ ਖਰਚਾ।
प्रॉपर्टी बेचने और खरीदने के लिए संपर्क करें फेयर डील प्रॉपर्टीज।